ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਕਾਨੇ। ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਕਾਨੇ।
ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਕਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਕਾਨੇ।
ਸੂਰਾਂ ਸੋ ਪਹਿਚਾਨੀਏ, ਜੋ ਲਵੇ ਦੀਨ ਕੇ। ਪੁਰੀ ਜਾ, ਪੁਰੀ ਜਾ, ਕੱਟ ਮਾਰੇ। ਕਬਹੂ ਨਾ ਛੱਡੇ।
ਕਲਗੀ ਤੋੜਾ ਗੁਰਾਂ ਨੇ ਸੌਂਪਿਆ, ਕਹਿੰਦੇ ਸੰਗਤ ਸਿੰਘ ਨੂੰ ਖੀਰ, ਤਾੜੀ ਉੱਤੇ ਤਾੜੀ ਖੜਕਦੀ।
ਆਓ ਤਾੜੀ ਉੱਤੇ ਤਾੜੀ ਖੜਕਦੀ, ਗੁਰਾਂ ਸੋਚੀਏ ਤਦਬੀਰ।
ਮੈਂ ਬੰਦਰ ਸਿੰਘ ਭਾਗੋਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਇਤਿਹਾਸਕ ਨਗਰ ਬ੍ਰਾਹਮਣ ਮਾਜਰਾ ਵਿਖੇ, ਜਿੱਥੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਸਿੰਘਾਂ ਦੇ ਸਮੇਤ ਇਸ ਧਰਤੀ ਨੂੰ ਪਵਿੱਤਰ ਕੀਤਾ। ਅਸੀਂ ਸਫਰੇ ਸ਼ਹਾਦਤ ਦੀਆਂ ਤੁਹਾਨੂੰ ਅਗਲੇ ਪੜਾਅ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਸੋ ਨਗਰ ਕੀਰਤਨ ਹੁਣੇ-ਹੁਣੇ ਜੋ ਸੁਸ਼ੋਭਿਤ ਹੋਣ ਜਾ ਰਿਹਾ ਹੈ, ਉਸ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਇਲਾਕੇ ਦੀ ਸਾਧ ਸੰਗਤ ਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਭਾਗੋ ਮਾਜਰੇ ਦੇ ਵਿੱਚ ਸਾਧ ਸੰਗਤ ਵਾਸਤੇ ਦੁਪਹਿਰ ਦੇ ਖਾਣੇ ਦਾ ਪ੍ਰਬੰਧ ਕੀਤਾ ਗਿਆ, ਉੱਥੇ ਦੀਆਂ ਵੀ ਤਸਵੀਰਾਂ ਦਿਖਾ- ਦਿਖਾਵਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਸ- ਬ੍ਰਾਹਮਣ ਮਾਜਰਾ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਹੈ ਬ੍ਰਾਹਮਣ ਮਾਜਰਾ, ਤੇ ਜਿੱਥੋਂ ਨਗਰ ਕੀਰਤਨ ਸੁਸ਼ੋਭਿਤ ਹੋਣਾ ਹੈ। ਬਹੁਤ ਬਹੁਤ ਧੰਨਵਾਦ।
ਇਹ ਗੁਰਦੁਆਰਾ ਸਾਹਿਬ ਸ੍ਰੀ ਰਣਜੀਤਗੜ੍ਹ ਸਾਹਿਬ ਭਾਗੋਮਾਜਰਾ ਵਿਖੇ, ਜਿੱਥੇ ਸਾਰੇ ਨਗਰ ਕੀਰਤਨ ਨੇ ਦੁਪਹਿਰ ਦਾ ਪ੍ਰਸ਼ਾਦਾ ਛਕਣਾ ਹੈ। ਸੋ ਸਿੱਧੀਆਂ ਤਸਵੀਰਾਂ Shivalik T V channel ਤੋਂ ਹੀ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਜੰਜ ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ। ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ।
ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ।
ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ।
ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ। ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਸਾਧ ਸੰਗਤ ਜੀ ਦੇ ਪੁੱਤਰ ਪਿਤਾ ਗੁਰੂ ਤੇਗ ਬਹਾਦਰ ਦੇ ਲਖਤੇ ਜਿਗਰ, ਮਾਤਾ ਗੁਜਰੀ ਦੇ ਨੂਰੇ ਨਜ਼ਰ, ਪਟਨੇ ਦੇ ਮਾਹੀ, ਨੀਲੇ ਦੇ ਸਵਾਰ ਮਰਦ ਗੰਬੜੀ, ਆਜ਼ਾਦੀ ਦੇ ਸੱਚੇ ਸੁੱਚੇ ਆਸ਼ਿਕ, ਕਥਨੀ ਤੇ ਕਰਨੀ ਦੇ ਪੂਰੇ ਸਰਵਾਂ ਸਦਾਨੀ, ਸੱਚ ਦੇ ਮੁਤਲਾਸੀ, ਸੱਚ ਦੇ ਧਾਰਨੀ, ਸੱਚ ਦੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਸ਼ ਫਤਿਹ ਦਾ ਨਾਅਰਾ ਬੁਲੰਦ ਕਰੋ ਦਿਲ ਦੀਆਂ ਗਹਿਰਾਈਆਂ। ਸਾਰੀ ਸੰਗਤ ਇੱਕ ਵਾਰ ਕਹਿਣ ਦੇ ਉੱਤੇ ਕਿਰਪਾ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ। ਸ੍ਰੀ ਵਾਹਿਗੁਰੂ ਜੀ।
ਸੂਰਾ ਸੋ ਪਹਿਚਾਨੀਏ,
ਸੂਰਾਂ ਸੋ ਪਹਿਚਾਨੀਐ ਜੋ ਲਵੈ ਦੀਨ ਕੇ। ਪੁਰੀ ਜਾ, ਪੁਰੀ ਜਾ, ਕੱਟ ਮਾਰੋ। ਕਬਹੂ ਨਾ ਛੱਡੇ।
ਬੋਲਾਂ ਜੀ ਸਤਨਾਮ ਸ਼੍ਰੀ ਵਾਹਿਗੁਰੂ। ਹੋ ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ। ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ। ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੌਤ ਤੋਂ ਬਾਅਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਕੌਮ ਦੀ ਖਾਤਰ ਨੇੜੇ ਆਪਣੀ ਜ਼ਿੰਦਗੀ ਲਾ ਜਾਂਦੇ।
ਧਰਮ ਦੇ ਬੂਟੇ ਦੀ ਜੜ ਦੇ ਵਿੱਚ ਖੂਨ ਜਿਗਰ ਦਾ ਪਾ ਜਾਂਦੇ।
ਮਹਿਕਾਂ ਵੰਡਦੀ ਹੀ ਫੁਲਵਾੜੀ, ਮਹਿਕਾਂ ਵੰਡਦੀ ਹੀ ਫੁਲਵਾੜੀ, ਰਹੂ ਆਬਾਦ ਸ਼ਹੀਦਾਂ ਦੀ।
ਕੋਲ ਆਉਂਦੀ, ਕਹਿਣ ਲੱਗੀ, ਪਾਤਸ਼ਾਹ, ਕੀ ਲੋੜ ਸੀ ਇੰਨਾ ਪਿਆਰ ਪਾਉਣ ਦੀ ਜੇ ਛੱਡ ਕੇ ਚਲਿਆ ਜਾਣਾ ਸੀ? ਮਹਾਰਾਜ ਕਹਿਣ ਲੱਗੇ, ਇਹ ਪੁਰੀਏ, ਇਹਦੇ ਵਿੱਚ ਨਾ ਤੇਰਾ ਕੋਈ ਕਸੂਰ ਹੈ, ਨਾ ਮੇਰਾ ਕੋਈ ਕਸੂਰ ਹੈ। ਫਿਰ ਕਹਿਣ ਲੱਗੀ, ਪਾਤਸ਼ਾਹ ਜੇ ਮੇਰਾ ਕਸੂਰ ਨਹੀਂ ਤਾਂ ਛੱਡ ਕੇ ਕਿਉਂ ਜਾ ਰਹੇ ਹੋ? ਮਹਾਰਾਜ ਨੇ ਫਿਰ ਉੱਤੇ ਸ਼ਬਦ ਉਚਾਰਨ ਕੀਤਾ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਜਿਹੜੇ ਲੋਕਾਂ ਨੇ ਕਸਮਾਂ ਖਾਧੀਆਂ, ਮਹਾਰਾਜ ਨੇ ਖਾਲਸਾ ਜੀ ਉਹਨਾਂ ਦੇ ਧਰਮ ਦੇ ਉੱਤੇ ਇਤਬਾਰ ਕਰਦਿਆਂ, ਵਿਸ਼ਵਾਸ ਕਰਦਿਆਂ, ਭਰੋਸਾ ਕਰਦਿਆਂ, ਫੇਥ ਕਰਦਿਆਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਿਆ। ਅਜੇ ਸਿੰਘ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਲੰਘੇ ਇਹ ਆ ਰਹੇ ਸਨ ਤੇ ਬਾਈ ਧਾਰ ਦੇ ਕੁੱਲ ਪਹਾੜੀ ਰਾਜੇ ਕਸਮਾਂ ਭੁਲਾ ਕੇ ਖਾਲਸਾ ਜੀ ਜ਼ੋਰਦਾਰ ਹੱਲੇ ਕਰਨੇ ਸ਼ੁਰੂ ਕਰ ਦਿੱਤੇ। ਫਿਰ ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, ਬਦਬਖਤੋਂ ਨੇ ਜੋ ਵਾਅਦਾ ਕੀਆ ਥਾ ਵਿਸਰ ਗਏ, ਨਾ ਮਰਦ ਕੌਲ ਕਰਕੇ ਜ਼ੁਬਾਨ ਸੇ ਮੁੱਕਰ ਗਏ। ਜਿਹੜਾ ਇਨਸਾਨ ਆਪਣੀ ਜ਼ੁਬਾਨ ਤੋਂ ਮੁੱਕਰ ਜਾਵੇ ਤੇ ਖਾਲਸਾ ਜੀ ਲੋਕ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਆ ਮੇਰੇ ਬਜ਼ੁਰਗ ਬੈਠੇ ਨੇ, ਮੇਰਾ ਇਲਾਕਾ ਬੈਠਾ ਹੈ, ਇੱਕ ਮੈਂ ਬੇਨਤੀ ਆਪ ਨਾਲ ਸਾਂਝੀ ਕਰਨ ਲੱਗਾ। ਆ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੈ ਨਾ, ਇਹ ਕਦੋਂ ਸਾਈਆਂ ਦਿੰਦਿਆ ਦਿਆ ਕਰਦੇ ਸਨ ਕਿਸੇ ਨੂੰ, ਕਦੋਂ ਕਦੇ ਐਡਵਾਂਸ ਦਿਆ ਕਰਦੇ ਸਨ ਕਿਸੇ ਨੂੰ? ਤੇ ਲੋਕਾਂ ਵਿੱਚ ਇੱਕ ਚਰਚਾ ਹੁੰਦੀ ਸੀ ਵੀ ਫਲਾਣਾ ਸੋਧੀ ਤਾਂ ਜ਼ਬਾਨ ਹੀ ਬਹੁਤ ਹੈ ਜੀ। ਤੇ ਅੱਜ ਖਾਲਸਾ ਜੀ ਭਾਵੇਂ ਕਿਸੇ ਨੂੰ ਸਾਈ ਦੇ ਦਿਓ, ਭਾਵੇਂ ਤੁਸੀਂ ਐਡਵਾਂਸ ਪਾ ਦਿਓ, ਤੇ ਜਿਹਨੇ ਮੁੱਕਰਨਾ ਉਹਨੇ ਮੁੱਕਰ ਹੀ ਜਾਣਾ। ਖੈਰ ਮੈਂ ਬੇਨਤੀ ਕਰ ਰਿਹਾ, ਅੱਲਾ ਯਾਰ ਖਾਨ ਜੋਗੀ ਜੀ ਕਹਿ ਰਹੇ ਨੇ, ਵਕਤ ਵਕਤੋਂ ਨੇ ਜੋ ਵਾਅਦਾ ਕੀਆ ਥਾ ਵਿਸਰ ਗਏ, ਨਾ ਮਰਦ ਕੌਲ ਕਰਕੇ ਜ਼ੁਬਾਨ ਸੇ ਮੁੱਕਰ ਗਏ। ਅੱਜ ਖਾਲਸਾ ਜੀ ਲੜਦੇ ਝਗੜਦੇ ਸੂਰਮੇ ਅੱਜ ਸਰਸਾ ਦੇ ਕੰਢੇ ਦੇ ਉੱਤੇ ਆ ਗਏ। ਜਦੋਂ ਸਰਸਾ ਦੇ ਕੰਢੇ ਦੇ ਉੱਤੇ ਆਏ, ਗੁਰਦੇਵ ਪਾਤਸ਼ਾਹ ਨੇ ਭਾਈ ਦਇਆ ਸਿੰਘ ਨੂੰ ਆਖਣਾ ਕੀਤਾ, ਭਾਈ ਦਇਆ ਸਿੰਘ ਜੀ ਜ਼ੋਰ ਦੀ ਭੁੱਖ ਲੱਗੀ। ਭਾਈ ਦਇਆ ਸਿੰਘ ਨੇ ਹੱਥ ਜੋੜ ਕੇ ਕਹਿਣ ਲੱਗੇ, ਪਾਤਸ਼ਾਹ ਕੋਈ ਪਦਾਰਥ ਨਹੀਂ ਇਹੋ ਜਿਹਾ ਜਿਹੜੇ ਆਪ ਜੀ ਛਕ ਸਕੋ। ਮਹਾਰਾਜ ਕਹਿਣ ਲੱਗੇ, ਨਹੀਂ ਉਹ ਭੁੱਖ ਨਹੀਂ ਲੱਗੀ ਮੈਨੂੰ। ਕਿਹੜੀ ਭੁੱਖ ਲੱਗੀ? ਸਾਚਾ ਨਾਮ ਮੇਰਾ ਆਧਾਰੋ। ਕਹਿਣ ਲੱਗੇ ਅੰਮ੍ਰਿਤ ਵੇਲਾ ਹੋ ਗਿਆ। ਹਾਂ ਮਹਾਰਾਜ ਅੰਮ੍ਰਿਤ ਵੇਲਾ ਹੋ ਗਿਆ। ਮਹਾਰਾਜ ਕਹਿਣ ਲੱਗੇ ਫਿਰ ਆਸਾ ਜੀ ਦੀ ਵਾਰ ਦਾ ਕੀਰਤਨ ਹੋਵੇਗਾ। ਸਿੰਘਾਂ ਨੇ ਆਖਣਾ ਕੀਤਾ, ਮਹਾਰਾਜ ਇੱਕ ਪਾਸੇ ਬਾਈ ਧਾਰ ਦੇ ਪਹਾੜੀ ਰਾਜੇ, ਇੱਕ ਪਾਸੇ ਚੜ੍ਹੀ ਹੋਈ ਸਰਸਾ। ਮਹਾਰਾਜ ਕਹਿਣ ਲੱਗੇ ਭਾਵੇਂ ਅੱਜ ਤੂਫਾਨ ਚੜ੍ਹ ਕੇ ਆ ਜਾਵੇ, ਪਰ ਇੱਥੇ ਆਸਾ ਜੀ ਦੀ ਵਾਰ ਦਾ ਕੀਰਤਨ ਜ਼ਰੂਰ ਹੋਵੇਗਾ। ਕਿਹੋ ਜਿਹਾ ਸਮਾਂ ਹੋਵੇਗਾ? ਇੱਕ ਪਾਸੇ ਤਲਵਾਰਾਂ ਖੜਕ ਰਹੀਆਂ ਸਨ, ਇੱਕ ਪਾਸੇ ਢਾਲਾਂ ਖੜਕ ਰਹੀਆਂ ਸਨ, ਇੱਕ ਪਾਸੇ ਤੀਰ ਛੁੱਟ ਰਹੇ ਸਨ, ਪਰ ਦੂਜੇ ਪਾਸੇ ਛੈਣੇ ਖੜਕ ਰਹੇ ਸਨ। ਆਵਾਜ਼ ਆ ਰਹੀ ਸੀ, ਜਿਹਨੀ ਐਸਾ ਹਰ ਰਾਮ ਨਾ ਚੇਤਿਓ ਸੇ ਕਾਹੇ ਜਗ ਆਏ ਰਾਮ ਰਾਜੇ। ਇਹ ਮਾਨਸ ਜਨਮ ਦੁਰਲਭ ਹੈ, ਨਾ ਮਿਲੇ ਬਿਰਥਾ ਸਭ ਜਾਏ। ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਤੇ ਖਾਲਸਾ ਜੀ ਇੱਥੇ ਆਸਾ ਜੀ ਦੀ ਵਾਰ ਦੇ ਕੀਰਤਨ ਹੋਏ। ਅੱਜ ਮਹਾਰਾਜ ਨੇ ਆਪ ਅਰਦਾਸਾਂ ਸੋਧਿਆ। ਮਹਾਰਾਜ ਨੇ ਆਖਣਾ ਕੀਤਾ, ਖਾਲਸਾ ਜੀ ਘੋੜੇ ਵਾਹੋ ਦਾਈ ਛੇੜ ਦਿਓ। ਅੱਜ ਤੇਜ਼ ਤੇ ਤਰਾਰ ਠੰਡਾ ਪਾਣੀ ਸਰਸਾ ਦੇ ਅੰਦਰ ਮੇਰੇ ਪਾਤਸ਼ਾਹ ਦਾ ਪਰਿਵਾਰ ਖੇਰੂ ਫੇਰੂ ਹੋ ਗਿਆ। ਤਿੰਨਾਂ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਤੇ ਖਾਲਸਾ ਜੀ ਕੋਈ ਸ਼ਹਿਰ ਇਸ ਸਮੇਂ ਦੇ ਨਕਸ਼ੇ ਨੂੰ ਬਿਆਨ ਕਰਨ ਲੱਗਾ, ਉਹਨੇ ਆਪਣੀ ਕਲਮ ਚੁੱਕ ਲਈ, ਕੋਰੇ ਕਾਗਜ਼ ਦੀ ਹਿੱਕ ਉੱਤੇ ਮਾਰ ਚਾਰ ਝਰੀਟਾਂ ਅੱਜ ਖਾਲਸਾ ਜੀ ਸਰਸੇ ਦੇ ਪਾਣੀ ਨੂੰ ਆਪਣੀ ਕਲਮ ਦੇ ਰਾਹੀਂ ਜਿਹੜੀਆਂ ਲਾਹਨਤਾਂ ਪਾ ਰਹੇ ਹੈ। ਕਾਬਲੀ ਗੌਰ ਰਹਿਣਾ ਤੇ ਕਾਬਲੀ ਗੌਰ ਅੰਦਾਜ਼, ਗਿਆਨੀ ਗੁਰਬਾਜ ਸਿੰਘ ਜੀ ਆਵਾਜ਼ ਲੁਧਿਆਣੇ ਤੋਂ, ਗਿਆਨੀ ਮਲਕੀਤ ਸਿੰਘ ਜੀ ਮੀਤ।
ਹੋ ਰੁੱਖ ਸਰਸਾ ਦੇ ਪਾਣੀਆਂ, ਹੋ ਰੁੱਖ ਸਰਸਾ ਦੇ ਪਾਣੀਆਂ, ਤੈਨੂੰ ਕਰਦਾ ਸ਼ਹਿਰ ਬਿਆਨ, ਤੇਰੇ ਕੰਢੇ ਮਾਹੀ ਆ ਗਿਆ। ਤੇਰੇ ਕੰਢੇ ਮਾਹੀ ਆ ਗਿਆ ਸੋਹਣਾ, ਗੁਜਰੀ ਦਾ ਦਿਨ ਕਾਲ ਨੀਓ ਛੱਡ ਅਨੰਦਪੁਰ ਆ ਗਿਆ।
ਕਲਗੀ ਤੋੜਾ ਗੁਰਾਂ ਨੇ ਸੌਂਪਿਆ,
ਕਲਗੀ ਤੋੜਾ ਗੁਰਾਂ ਨੇ ਸੌਂਪਿਆ, ਕਹਿੰਦੇ ਸੰਗਤ ਸਿੰਘ ਨੂੰ ਖੀਰ, ਤਾੜੀ ਉੱਤੇ ਤਾੜੀ ਖੜਕਦੀ।
ਆਓ ਤਾੜੀ ਉੱਤੇ ਤਾੜੀ ਖੜਕਦੀ, ਗੁਰਾਂ ਸੋਚੀਏ ਤਦਬੀਰ, ਉਹਨਾਂ ਪੈਰੋਂ ਜੋੜਾ ਲਾ ਲਿਆ।
ਉਹਨੇ ਪੈਰੋਂ ਜੋੜਾ ਲਾ ਲਿਆ, ਜਦੋਂ ਸਾਹਿਬ ਨੇ ਪਾਈ ਵਹੀਰ, ਭਾਈਓ ਵਰਖਾ ਹੋਰੀ ਜ਼ੁਲਮ ਦੀ।
ਓ ਭਾਈਓ ਵਰਖਾ ਹੋਰੀ ਜ਼ੁਲਮ ਦੀ, ਠੰਡਾ ਲੱਗੇ ਪੈਰਾਂ ਨੂੰ ਨੀਰ, ਦੂਜੀ ਰਾਤ ਸੀ ਪੋਹ ਸਿਆਲ ਦੀ।
ਉਹ ਦੂਜੀ ਰਾਤ ਸੀ ਪੋਹ ਸਿਆਲ ਦੀ, ਝੱਖੜ ਝੁੱਲਦਾ ਬੇਨਜ਼ੀਰ, ਤੀਜੀ ਬਿਜਲੀ ਚਮਕੇ ਅੰਬਰੋਂ।
ਆਓ ਤੀਜੀ ਬਿਜਲੀ ਚਮਕੇ ਅੰਬਰੋਂ, ਜਿਉਂ ਲਿਸ਼ਕ ਮਾਰੇ ਸ਼ਮਸ਼ੀਰ, ਨਾ ਕੋਈ ਦਿਸਦਾ ਹੱਥ ਪਸਾਰਿਆ।
ਨਾ ਕੋਈ ਦੀਦਾ ਹੱਥ ਪਸਾਰਿਆ, ਵਕਤ ਬੰਨਾ ਤੇ ਲਕੀਰ, ਬਰਫ ਜਮੀ ਸੀ ਵਿੱਚ ਹਿਮਾਲਿਆ।
ਆਓ ਬਰਫ ਜੰਮੀ ਸੀ ਵਿੱਚ ਹਿਮਾਲਿਆ, ਜਾਣੋ ਬਣਿਆ ਮੁਲਕ ਕਮਸ਼ੀਰ, ਲੋਹੇ ਉੱਤੇ ਲੋਹਾ ਖੜਕਦਾ।
ਲੋਹੇ ਉੱਤੇ ਲੋਹਾ ਖੜਕਦਾ, ਚੁੱਕਣ ਵਿੱਚ ਕਮਾਨਾ ਤੀਰ। ਲੋਹੇ ਉੱਤੇ ਲੋਹਾ ਖੜਕਦਾ, ਚੁੱਕਣ ਵਿੱਚ ਕਮਾਨਾ ਤੀਰ, ਉਧਰ ਵੈਰੀ ਕੰਨ ਬੜਕਦੇ।
ਉਧਰ ਵੈਰੀ ਕੰਨ ਬੜਕਦੇ, ਕਾਬੂਆ ਦੇ ਹਿੰਦ ਦਾ ਪੀਰ, ਜਿਸਨੇ ਮਾਰੇ ਨੇ ਦੋ ਲਾਡਲੇ।
ਜਿਹਦੇ ਮਾਰੇ ਨੇ ਦੋ ਲਾਡਲੇ, ਮਾਤਾ ਪਿਤਾ ਬੇਸ਼ਕ ਮੀਰ, ਜਦੋਂ ਮਿਹਰ ਹੋਵੇ ਭਗਵਾਨ ਦੀ।
ਆਓ ਜਦੋਂ ਮਿਹਰ ਹੋਵੇ ਭਗਵਾਨ ਦੀ, ਆਪੇ ਬਣਦਾ ਮਦਦਗੀਰ, ਸਭ ਫੌਜਾਂ ਹੋ ਗਈਆਂ ਅੰਨ੍ਹੀਆਂ।